ਇਹ ਉਹਨਾਂ ਪਿੰਡਾਂ ਦੇ ਲੋਕਾਂ ਦਾ ਸੰਘਰਸ਼ ਹੈ ਜਿਹੜਾ ਅੱਜ ਜਿੱਤਿਆ ਤੁਸੀਂ। ਤੇ ਉਹ ਕੱਲ੍ਹ ਨੂੰ ਤਰੀਕ ਹੈ, ਕੱਲ੍ਹ ਨੂੰ ਕਾਹਦੀ ਤਰੀਕ ਰਹਿ ਗਈ ਹੁਣ? ਕੋਰਟ 'ਚ ਅਸੀਂ ਜਾਵਾਂਗੇ, ਕੋਰਟ 'ਚ ਪੱਖ ਰੱਖਾਂਗੇ। ਉਹਨਾਂ ਕੋਲ ਹੈ ਹੀ ਨਹੀਂ ਕੁਝ। ਉਹ ਕਹਿੰਦੇ ਪੰਜਾਬ ਨੇ ਆਪਣੇ ਹਿੱਸੇ ਦਾ ਵਾਧੂ ਵਰਤ ਲਿਆ। ਕਿੱਥੇ ਵਰਤ ਲਿਆ ਵਾਧੂ? BBMB ਦੇ ਅੰਕੜੇ ਪਏ ਨੇ ਸਾਡੇ ਕੋਲੇ। BBMB ਦੇ ਪੁਨਰਗਠਨ ਬਾਰੇ ਵੀ ਮੰਗ ਕਰਾਂਗੇ। ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ BBMB ਵਾਲੇ ਆਪਦੇ ਰਿਟਾਇਰ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਇੱਥੇ, ਕਰਪਟ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਕਿ ਤੁਸੀਂ ਹੁਣ ਇੱਥੋਂ ਆਪਾਂ ਥੋੜ੍ਹਾ ਜਿਹਾ ਕਰਾਂਗੇ, ਆਹ ਜਿਹੜੀ ਹਾਰ ਹੋ ਗਈ ਆਪਣੀ, ਇਹਨੂੰ ਆਪਾਂ ਕਿਵੇਂ ਡੈਮੇਜ ਕੰਟਰੋਲ ਕਰਾਂਗੇ। ਇਸ ਗੱਲ ਦਾ ਵਿਰੋਧ ਕਰਾਂਗੇ ਸਖਤ ਅਸੀਂ। ਪੰਜਾਬ ਦੇ ਕੇਡਰ ਤੇ ਜਿੰਨੇ ਮੰਤਰੀ, ਜਿੰਨੇ ਸਾਡੇ ਅਫਸਰ ਬਣਦੇ ਨੇ, ਉਹ ਅਸੀਂ ਪੂਰੇ ਕਰਕੇ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਸਾਰਾ ਇੱਥੇ ਹਰਿਆਣੇ ਦੇ ਜਾਂ ਰਾਜਸਥਾਨ ਦੇ ਭਰ ਦੋ ਵੀ ਇਹੀ ਕਰਨਗੇ। ਇੱਕ ਹਿਮਾਚਲ ਦਾ ਲਾ ਲਿਆ। ਹਿਮਾਚਲ ਦਾ ਪਹਿਲਾਂ ਰਾਤੋਂ ਰਾਤ ਬਦਲਿਆ। ਹਿਮਾਚਲ ਨੂੰ ਕਹਿੰਦੇ ਤੂੰ ਖੋਲ੍ਹ ਦੇ, ਉਹ ਆ ਗਿਆ ਇੱਥੇ। ਇੱਥੇ ਆ ਕੇ ਲੋਕ ਕਹਿੰਦੇ ਵੀ ਤੂੰ ਚਲਾ ਜਾ, ਕੋਈ ਫਾਇਦਾ ਨਹੀਂ, ਤੈਥੋਂ ਖੁੱਲ੍ਹਣਾ ਨਹੀਂ ਨੱਕਾ, ਇਹ ਨੱਕਾ ਖਾਸਾ ਮਹਿੰਗਾ ਇਹ। ਉਹ ਕਹਿੰਦਾ ਚੰਗਾ ਜੀ, ਮੈਂ ਜਾਨਾ ਜੀ, ਮੈਂ ਗਾਹਾਂ ਗਾਹਾਂ ਨਾ ਦੱਸਿਓ। ਕਹਿੰਦਾ, ਉਹ ਕਹਿੰਦਾ ਠੀਕ ਹੈ, ਨਹੀਂ ਦੱਸਦੇ, ਮੈਂ ਕਿਹੜਾ ਦੱਸਿਆ ਤੁਹਾਨੂੰ, ਤੁਸੀਂ ਵੀ ਗਾਹਾਂ ਨਾ ਗੱਲ ਕਰਿਓ ਬਸ। ਉਹ ਮੁੜ ਗਿਆ ਇੱਥੋਂ ਹੀ, ਕਹਿੰਦਾ ਚੰਗਾ ਜੀ, ਮੈਂ ਜਾਨਾ। ਕਿਉਂਕਿ ਪਬਲਿਕ ਜਦੋਂ ਲੋਕ ਕਿਹੜਾ ਕੋਈ ਆਪਦੇ ਵਾਸਤੇ ਲੈਣਾ ਹੈ, ਕੋਈ ਇਹ ਨਿੱਜੀ ਲੜਾਈ ਥੋੜ੍ਹੀ ਹੈ, ਸਾਡੀ ਤਾਂ ਚੁੱਲ੍ਹਿਆਂ ਦੀ ਲੜਾਈ ਹੈ ਇਹ, ਸਾਡੇ ਚੁੱਲ੍ਹਿਆਂ ਦੀ ਲੜਾਈ ਹੈ ਇਹ। ਸਾਡੇ ਕੋਲ ਪਾਣੀ ਨਾ ਹੋਇਆ ਫਿਰ Punjab 'ਚ ਪਾਣੀ ਮਾਈਨਸ ਕਰ ਦੋ, ਕੀ ਰਹਿ ਗਿਆ ਫਿਰ? ਲੈਂਡਲੌਕ ਸਟੇਟ ਹੈ, ਇਧਰੋਂ ਬਾਰਡਰ ਸਟੇਟ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਪੁਲਿਸ ਇੱਥੇ ਲਾਈਏ ਜਾਂ ਬਾਰਡਰ ਤੇ ਲਾਈਏ। ਲੜਾਈ ਵੀ ਸਾਰੀ ਆਪਣੇ ਵਾਲੇ ਪਾਸੇ ਸੀ, ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਲੜਾਈ ਵੀ ਆਪਣੇ ਵਾਲੇ ਪਾਸੇ, ਮਰਨ ਵਾਲੇ ਪਾਸੇ ਵੀ ਅਸੀਂ ਰੱਖੇ ਆ। ਗੋਲੇ, ਡਰੋਨ ਉਹ ਵੀ ਸਾਡੇ ਤੇ ਆਉਂਦੇ ਨੇ, ਇੱਧਰਲੇ ਪਾਸੇ ਹਰਿਆਣੇ ਵਾਲੇ ਉਹ ਵੀ ਸਾਡੇ ਤੇ ਆਉਂਦੇ ਨੇ, ਇੱਧਰ ਚੀਨ ਹੈ, ਕਿੱਧਰ ਨੂੰ ਜਾਈਏ ਕਿੱਧਰ ਨੂੰ ਯਾਰ। ਸੋ ਨੀਤੀ ਆਯੋਗ ਦੀ 24 ਤਰੀਕ ਨੂੰ ਬੈਠਕ ਹੈ, ਪ੍ਰਧਾਨ ਮੰਤਰੀ ਸਾਹਿਬ ਨਾਲ ਸਾਰੇ ਦੇਸ਼ ਦੇ ਮੁੱਖ ਮੰਤਰੀ ਉੱਥੇ ਜਾਣਗੇ, ਮੈਂ ਵੀ ਜਾਊਂਗਾ ਔਰ ਪੂਰਾ ਪੱਖ ਇਹ ਰੱਖੂੰਗਾ ਕਿ ਜੀ ਇਹਦਾ ਪੁਨਰਗਠਨ ਕਰੋ। ਉਦੋਂ ਜਦੋਂ ਪਾਣੀ ਵੰਡਿਆ ਸੀ ਵੀ ਇਹਨੂੰ ਇੰਨਾ ਹਿੱਸਾ, ਉਦੋਂ ਹੈਗਾ ਸੀ ਪਾਣੀ ਜ਼ਿਆਦਾ ਸੀ, ਹੁਣ ਦੇ ਹਿਸਾਬ ਨਾਲ ਪਾਣੀ ਮਿਣੋ ਨਾ, ਪਾਣੀ ਦੀ ਗਿਣਤੀ ਮਿਣਤੀ ਕਰਕੇ ਹੁਣ ਦੇ ਹਿਸਾਬ ਨਾਲ ਵੰਡੋ ਕਿਹਨੂੰ ਕਿੰਨੇ ਪਰਸੈਂਟ ਬਣਦਾ। ਉਹ ਤਾਂ ਆਪਣੇ ਘਰੇ ਵੀ ਨਲਕੇ ਹੁੰਦੇ ਸੀ, ਉਹ ਤਾਂ ਆਪਣਾ ਬੋਰ ਕਈ ਵਾਰੀ ਇੰਜਣ ਤੋਂ, ਪੱਖਾ ਇੰਜਣ ਤੋਂ ਉੱਚਾ ਹੁੰਦਾ ਸੀ, ਟੋਆ ਵੀ ਨਹੀਂ ਪੱਟਣਾ ਪੈਂਦਾ ਸੀ, ਇੰਨਾ ਪਾਣੀ ਉੱਪਰ ਸੀ। ਹੁਣ ਤੁਸੀਂ ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ, 700 ਫੁੱਟ ਤੇ 600 ਫੁੱਟ ਤੇ ਪਾਣੀ ਚਲਿਆ ਗਿਆ। ਹੁਣ ਤੁਸੀਂ ਉਸ ਹਿਸਾਬ ਨਾਲ ਹੀ ਪਾਣੀ ਵੰਡੀ ਜਾਓਗੇ ਯਾਰ, ਦੁਬਾਰਾ ਕਰੋ ਹਿਸਾਬ ਕਿਤਾਬ।
ਇੰਟਰਨੈਸ਼ਨਲ ਰੂਲ ਵੀ ਹੈ, ਹਰ 25 ਸਾਲ ਬਾਅਦ ਕੋਈ ਵੀ ਐਗਰੀਮੈਂਟ ਜਿਹੜਾ ਉਹਦਾ ਰਿਵਿਊ ਹੋਣਾ ਚਾਹੀਦਾ। ਇੱਥੇ ਹੋਇਆ ਹੀ ਨਹੀਂ, ਨਾ SYL ਦਾ ਹੋਇਆ। ਇੱਕ ਵਾਰੀ ਬਣਾਤਾ ਬਹੁਤ ਜੀ, ਉਸ ਤੋਂ ਬਾਅਦ ਕਹਿੰਦੇ ਸਾਡਾ ਹੈ। ਅਸੀਂ ਉਹਨਾਂ ਨੂੰ ਕਿਹਾ, ਮੈਂ ਬਥੇਰਾ ਕਿਹਾ, ਖੱਟਰ ਸਾਹਿਬ ਮੁੱਖ ਮੰਤਰੀ ਸੀ ਉਦੋਂ, ਉਦੋਂ ਵੀ ਮੈਂ ਕਹਿੰਦਾ ਰਿਹਾ ਵੀ ਮੈਂ ਕਿਹਾ ਪਾਣੀ ਹੈ ਹੀ ਨਹੀਂ, ਅਸੀਂ ਦੇ ਕਿੱਥੋਂ ਦਈਏ? ਕਹਿੰਦੇ ਚੱਲ ਕੋਈ ਨਹੀਂ, ਪਾਣੀ ਬਾਅਦ ਦੇਖ ਲਾਂਗੇ, ਨਹਿਰ ਤਾਂ ਬਣਾ ਦਿਓ। ਮੈਂ ਕਿਹਾ ਨਹਿਰ 'ਚ ਜੂਸ ਛੱਡੋਗੇ ਜਦੋਂ ਪਾਣੀ ਹੈ ਨਹੀਂ, ਨਹਿਰ ਕਾਹਦੇ ਵਾਸਤੇ? ਕਹਿੰਦੇ ਨਹਿਰ ਬਣਾ ਦਿਓ, ਬਾਕੀ ਪਾਣੀ ਬਾਅਦ। ਉਹ ਨਹਿਰ ਪਾਣੀ ਵਾਸਤੇ ਹੀ ਬਣਾਈ ਜਾਂਦੀ ਹੈ, ਨਹਿਰ 'ਚ ਕੀ ਛੱਡੋਗੇ? ਮੈਂ ਕਿਹਾ ਮੈਂ ਪਾਣੀ ਇਹ ਨਹੀਂ ਬਣਨੀ। ਕਹਿੰਦੇ ਹੱਲ ਦੱਸੋ। ਮੈਂ ਕਿਹਾ ਹੱਲ ਇਹਦੇ ਨਾਂ 'ਚ ਹੀ ਹੈ, SYL ਨੂੰ YSL ਕਰ ਲਓ। ਕਹਿੰਦੇ ਕੀ ਮਤਲਬ? ਮੈਂ ਕਿਹਾ ਤੁਸੀਂ ਸਤਲੁਜ ਤੋਂ ਜਮਨਾ ਲਿੰਕ ਕਰ ਰਹੇ ਹੋ ਵੀ ਸਤਲੁਜ ਤੋਂ ਪਾਣੀ ਲੈ ਕੇ ਵਾਇਆ ਹਰਿਆਣਾ ਯਮੁਨਾ 'ਚ। ਮੈਂ ਕਿਹਾ ਯਮੁਨਾ ਤਾਂ ਪਹਿਲਾਂ ਹੀ ਡੋਬ ਦਿੰਦੀ ਹੈ, ਬੰਗਾਲ ਨੂੰ ਡੋਬ ਦਿੰਦੀ ਹੈ, ਬਿਹਾਰ ਨੂੰ ਡੋਬ ਦਿੰਦੀ ਹੈ, ਬੰਗਲਾਦੇਸ਼ ਤੱਕ ਜਿਹੜੀ ਹੈ ਯਮੁਨਾ ਡੋਬਦੀ ਤੁਰੀ ਜਾਂਦੀ ਹੈ। ਮੈਂ ਕਿਹਾ ਯਮੁਨਾ ਸਤਲੁਜ ਕਰੋ, YSL, Yamuna ਚੋਂ ਪਾਣੀ ਲੈ ਲਓ, ਹਰਿਆਣੇ ਨੂੰ ਪਾਣੀ ਦੇ ਦਿਓ, ਜਿੰਨਾ ਬਚ ਗਿਆ ਸਤਲੁਜ ਚ ਪਾ ਦਿਓ। ਉਦੋਂ ਮੁੜ ਕੇ ਨਹੀਂ ਬੋਲੇ ਫਿਰ। ਇਹ ਕਹਿੰਦੇ ਬੜਾ ਪੰਗਾ ਯਾਰ ਇਹ ਤਾਂ, ਇਹ ਸੋਚਿਆ ਨਹੀਂ ਸੀ ਕਦੇ। ਮੈਂ ਸੋਚਿਆ ਕਰੋ ਕਦੇ ਕਦੇ, ਸੋਚ ਵੀ ਲਿਆ ਕਰੋ ਕਦੇ ਕਦੇ। ਤੋ ਮਸਲਾ ਹੁਣ ਉੱਠਿਆ ਹੀ ਨਹੀਂ। ਪਹਿਲਾਂ ਦੋਨੇ ਸਰਕਾਰਾਂ, ਦੋਨੇ ਪਾਰਟੀਆਂ, ਖਾਸ ਤੌਰ ਤੇ ਅਕਾਲੀ ਦਲ ਵਾਲੇ, ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਬੋਰਡ ਲੱਗ ਜਾਂਦੇ, ਸਵਰਗੀ ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ, ਪੰਜਾਬੀਓ ਕੁਰਬਾਨੀਆਂ ਦੇਣ ਨੂੰ ਤਿਆਰ ਰਹੋ। ਲਓ, ਕੁਰਬਾਨੀਆਂ ਦੇਣ ਨੂੰ ਅਸੀਂ, ਨਹਿਰਾਂ ਇਹਨਾਂ ਦੇ ਖੇਤਾਂ 'ਚ, ਕੁਰਬਾਨੀਆਂ ਦੇਣ ਨੂੰ ਅਸੀਂ। ਉਹੀ ਗੱਲ, ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਸਾਨੂੰ ਤਾਂ ਇਹੀ ਸਮਝਦੇ ਸੀਗੇ SYL ਇੱਕ ਬੂੰਦ ਨਹੀਂ ਦੇਵਾਂਗੇ, ਆਪ ਹੀ ਕਰਾਇਆ ਸਾਰਾ ਕੁਝ। ਆਪਾਂ ਹੀ ਸਮਝੀ ਗਏ ਵੀ ਇਹੀ ਆ ਰਾਖਾ, ਇਹੀ ਆ ਰਾਖਾ। ਉਹ ਕਹਿੰਦਾ ਮੈਂ ਰਾਖਾ, ਉਹ ਕਹਿੰਦਾ ਮੈਂ ਰਾਖਾ, ਕੋਈ ਰਾਖੇ ਨਹੀਂ। ਇਹ ਬਿੱਲੇ ਦੁੱਧ ਦੀ ਰਾਖੀ ਬੈਠੇ ਸੀ। ਤੁਸੀਂ ਬਿੱਲਿਆਂ ਨੂੰ ਦੁੱਧ ਦੀ ਰਾਖੀ ਬਿਠਾ ਕੇ ਸਵੇਰ ਨੂੰ ਪਤੀਲੇ ਚੋਂ ਇੱਕ ਘੁੱਟ ਵੀ ਮੈਨੂੰ ਦਿਖਾ ਦਿਓ ਬਚੀ ਹੋਈ। ਉਹ ਤੱਕ ਤਾਂ ਉਹ ਮੂੰਹ ਜਿਹਾ ਵੀ ਸਾਫ਼ ਕਰ ਲੈਂਦੇ ਆ ਸਵੇਰ ਤੱਕ ਤਾਂ, ਵੀ ਸ਼ੱਕ ਨਾ ਪੈ ਜੇ ਕਿਤੇ। ਸ਼ੱਕ ਤਾਂ ਬਿੱਲੇ ਤੇ ਹੀ ਪਊਗਾ ਹੁਣ ਜੋ ਰਾਖੀ ਬਿਠਾਇਆ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਹੁਤ ਦੇਸੀ ਭਾਸ਼ਾ 'ਚ ਮੈਂ ਸਮਝਾਇਆ ਤੁਹਾਨੂੰ ਵੀ ਆਹ ਪਾਣੀ ਇੰਨਾ ਹੁੰਦਾ, ਆਹ ਪਾਣੀ ਇੰਨਾ ਹੁੰਦਾ, ਇੰਨਾ ਆਪਣਾ ਬਣਦਾ, ਇੰਨਾ ਉਹਨਾਂ ਦਾ ਬਣਦਾ, ਉਹਨਾਂ ਨੇ ਵਰਤ ਲਿਆ। ਅੱਜ ਤੋਂ ਉਹਨਾਂ ਦਾ ਦਿਨ 21 ਮਈ ਤੋਂ 21 ਮਈ ਤੱਕ ਹੁੰਦਾ ਇਹ। ਅਗਲੀ 21 ਮਈ ਤੱਕ ਇਹਨਾਂ ਨੂੰ ਜਿੰਨਾ ਬਣਦਾ ਦੇ ਦਾਂਗੇ। ਕਿਰਪਾ ਕਰਕੇ ਉਹ ਅਗਲੀ 21 ਮਈ ਤੱਕ ਸਾਨੂੰ ਤੰਗ ਨਾ ਕਰਨ ਵੀ ਸਾਡੇ ਕੋਲ ਇੱਕ ਦਿਨ ਦਾ ਵੀ ਪਾਣੀ ਫਾਲਤੂ ਨਹੀਂ ਹੈਗਾ। ਆਪਦਾ ਸੰਜਮ ਨਾਲ ਵਰਤੋ। ਅਸੀਂ ਇਹਦੇ ਵਿੱਚ ਵੀ 6 ਮਹੀਨੇ, ਹਰ ਮਹੀਨੇ BBMB ਦੀ ਮੀਟਿੰਗ ਹੁੰਦੀ ਸੀ, ਹਰ ਮਹੀਨੇ ਦੀਆਂ ਚਿੱਠੀਆਂ ਪਈਆਂ ਸਾਡੇ ਕੋਲੇ। ਅਸੀਂ ਹਰਿਆਣੇ ਨੂੰ ਕਹਿੰਦੇ ਰਹੇ ਹਾਂ, ਤੁਹਾਡਾ ਪਾਣੀ ਖਤਮ ਹੋਊਗਾ, ਤੁਸੀਂ ਬਹੁਤ ਲਾਪਰਵਾਹੀ ਨਾਲ ਪਾਣੀ ਵਰਤ ਰਹੇ ਹੋ, ਤੁਹਾਡਾ ਪਾਣੀ ਖਤਮ ਹੋ ਜਾਊ, ਐਤਕੀ ਦਿੰਦੇ ਨਹੀਂ ਅਸੀਂ ਪਾਣੀ, ਪਹਿਲਾਂ ਵਾਲਾ ਕੰਮ ਨਾ ਸਮਝਿਓ। 6 ਮਹੀਨੇ ਪਹਿਲਾਂ ਦੱਸਦੇ ਰਹੇ ਹਾਂ, ਪਾਣੀ ਠੀਕ ਤਰੀਕੇ ਨਾਲ ਵਰਤੋ, ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ। ਨਹੀਂ ਨਹੀਂ, ਕਹਿੰਦੇ ਦੇਖਾਂਗੇ, ਦੇਖਾਂਗੇ। ਇਹਨਾਂ ਨੂੰ ਪਤਾ ਸੀਗਾ ਵੀ ਸ਼ਾਇਦ ਐਂ ਕੰਮ ਬਣ ਜਾਊਗਾ, ਪਹਿਲਾਂ ਵੀ ਬਣ ਜਾਂਦਾ ਸੀਗਾ ਵੀ BBMB ਨੂੰ ਕੌਣ ਚੈਲੰਜ ਕਰਦਾ। ਉਹਨਾਂ ਨੂੰ ਪਤਾ ਨਹੀਂ ਸੀ ਵੀ ਆ ਗਏ ਹੁਣ ਪਿੰਡਾਂ ਵਾਲੇ ਵੀ ਆ ਗਏ ਹੁਣ ਚੈਲੰਜ ਕਰਨ ਵਾਲੇ। ਸਾਨੂੰ ਤਾਂ ਕੱਸੀਆਂ 'ਚ ਪਾਣੀ ਨਹੀਂ ਮਿਲਦਾ।